ਫੋਗਿੰਗ ਜਿਹੜੀਆਂ ਹੈਗੀਆਂ ਉਹ ਚੱਲ ਰਹੀ ਹੈਗੀ ਹੈ ਤੇ ਹੋਰ ਸਾਡੀਆਂ ਜਿਹੜੀਆਂ ਹੈਲਥ ਵਰਕਰਸ ਨੇ, ਆਸ਼ਾ ਵਰਕਰ, ਸਾਰੇ ਲੱਗੇ ਹੋਏ, ਸ਼ਹਿਰਾਂ 'ਚ ਵੀ ਜਾ ਰਹੇ ਆ ਤੇ ਪਿੰਡਾਂ 'ਚ ਵੀ। ਔਰ ਸ਼ਹਿਰਾਂ 'ਚ ਜਿਹੜਾ ਹੈ ਈਓ ਸਾਹਿਬ ਨਾਲ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੀ ਟੀਮ ਬਣੀ ਹੋਈ ਹੈ ਨਾਲ, ਤੇ ਉਹ ਵੀ ਆਪਣਾ ਜਿਹੜੇ ਪੂਰੇ ਐਫਰਟਸ ਕਰ ਰਹੇ ਆ। ਔਰ ਜਿਹੜਾ ਦੱਸਣ ਵਾਲੀ ਗੱਲ ਇਹ ਹੈ ਵੀ ਪਿਛਲੇ ਸਾਲ ਨਾਲੋਂ ਇਸ ਸਾਲ ਜਿਹੜੇ ਕੇਸ ਘੱਟ ਹੈ, ਯਾਨੀ ਲੋਕ ਜਿਹੜੇ ਦਿਨੋਂ ਦਿਨ ਸਮਝ ਰਹੇ ਹੈ, ਆਪਣੀ ਜ਼ਿੰਮੇਵਾਰੀ ਵੀ ਸਮਝ ਰਹੇ ਨੇ ਤੇ ਉਹ ਇੱਕ ਨਾਲ ਸਾਡੀਆਂ ਹੈਲਥ ਟੀਮਸ ਉਹ ਵੀ ਬਾਰ-ਬਾਰ ਜਿਹੜੀਆਂ ਅਵੇਅਰ ਕਰਾ ਰਹੀਆਂ ਤੇ ਇਸ ਵਾਰੀ ਜਿਹੜੇ ਕੇਸ ਬਹੁਤ ਘੱਟ ਹੈ ਔਰ ਫੈਟਲ ਕੇਸ ਕੋਈ ਨਹੀਂ ਹੈ। ਐਜ਼ ਪਰ ਰਿਪੋਰਟ ਕੋਈ ਡੈਥ ਵੈਸੇ ਕੋਈ ਉਸ ਕਾਰਨ ਨਹੀਂ ਹੋਈ ਤੇ ਲੋਕ ਜਿੰਨੇ ਵੀ ਪੇਸ਼ੈਂਟ ਆਏ ਹੈ, ਜਿਵੇਂ ਮੋਰਿੰਡੇ 20 ਕੇਸ ਆਏ ਹੈ, ਚਮਕੌਰ ਸਾਹਿਬ 30 ਆਏ ਹੈ, ਉਹ ਸਾਰੇ ਰਿਕਵਰ ਹੋ ਰਹੇ।
ਸਰ, ਲੱਗਦਾ ਵੀ
ਪ੍ਰਾਈਵੇਟ ਅਦਾਰਿਆਂ ਵਿੱਚ ਜ਼ਿਆਦਾ, ਪ੍ਰਾਈਵੇਟ ਹਸਪਤਾਲ ਵਿੱਚ ਜਿਹੜੇ ਮਰੀਜ਼ ਹੈ ਬਹੁਤ ਜ਼ਿਆਦਾ।
ਪ੍ਰਾਈਵੇਟ ਅਦਾਰਿਆਂ 'ਚ ਦੇਖੋ ਕੇਸ ਆਉਂਦੇ ਹੈ, ਲੇਕਿਨ ਟੈਸਟਿੰਗ ਲਈ ਜਿਹੜੀ ਲੈਬ ਹੈ ਉਹ ਆਪਣੇ ਸਿਵਲ ਹਸਪੀਟਲ ਲੈਵਲ ਤੇ ਹੀ ਹੈ। ਅਗਰ ਉਹਨਾਂ ਕੋਲ ਵੀ ਕੇਸ ਆਉਂਦੇ ਆ ਤਾਂ ਉਹ ਉੱਥੇ ਭੇਜ ਰਹੇ ਨੇ। ਅਗਰ ਉਹ ਨਹੀਂ ਭੇਜ ਰਹੇ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਨੇ, ਰਜਿਸਟਰਡ ਐਂਡ ਅਨਰਜਿਸਟਰਡ, ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਣੇ ਜੇ ਕੋਈ ਐਸਾ ਕੇਸ ਆਉਂਦਾ ਤਾਂ ਉਹਦਾ ਟੈਸਟਿੰਗ ਜ਼ਰੂਰ ਕਰੋ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਸਿਹਤ ਵਿਭਾਗ ਦਾ ਔਰ ਨਗਰ ਕੌਂਸਲ ਦਾ ਕਮਿਊਨੀਕੇਸ਼ਨ ਗੈਪ ਹੈ।
ਨਹੀਂ, ਮੇਰਾ ਖਿਆਲ ਨਹੀਂ ਐਸਾ ਕੋਈ ਹੈ ਨਹੀਂ।
ਸਫਾਈ ਦੀ ਘਾਟ ਹੈ ਸ਼ਹਿਰ 'ਚ ਬਹੁਤ।
ਸਫਾਈ ਦੀ ਘਾਟ।
ਸਫਾਈ ਦੀ ਜਿਹੜੀ ਹੈਗੀ, ਉਹ ਸਾਹਿਬ ਬੈਠੇ ਨੇ ਸੈਨੀਟਰੀ ਇੰਸਪੈਕਟਰ, ਅਗਰ ਤੁਹਾਨੂੰ ਲੱਗਦਾ ਹੈ ਤਾਂ ਆਪਾਂ ਹੋਰ ਜਿਹੜੇ ਐਫਰਟ ਵਧਾ ਦਿੰਦੇ ਹਾਂ। ਵੈਸੇ ਅਗਰ ਕੇਸ ਘੱਟ ਹੈ, ਇਹਦਾ ਮਤਲਬ ਕਿ ਸਾਡੇ ਜਿਹੜੇ ਐਫਰਟਸ ਤੋਂ ਫਰਕ ਤਾਂ ਹੈਗਾ।
ਨਹੀਂ, ਸਰਕਾਰੀ ਹਸਪਤਾਲ ਘੱਟ ਹੈ ਸਰ, ਪ੍ਰਾਈਵੇਟ ਤਾਂ ਬਹੁਤ ਜ਼ਿਆਦਾ ਨੇ ਕੇਸ।
ਨਹੀਂ, ਮੈਂ ਉਹੀ ਦੱਸ ਰਿਹਾ, ਪ੍ਰਾਈਵੇਟ ਜਿਹੜੇ ਆਮ ਬੁਖਾਰ ਦੇ ਕੇਸਿਸ ਵੀ ਇਸ ਸੀਜ਼ਨ 'ਚ ਵੱਧ ਜਾਂਦੇ ਆ।
ਜੀ।
ਠੀਕ ਹੈ ਜੀ, ਆਪਣਾ ਜਿਹੜਾ ਵਾਇਰਲ ਵੀ ਵੱਧ ਜਾਂਦਾ ਹੈ। ਅਸੀਂ ਹਰੇਕ ਕੇਸ ਨੂੰ ਡੇਂਗੂ ਜਿਹੜਾ ਹੈਗਾ, ਡੇਂਗੂ ਦੀ ਜਿਹੜਾ ਸੈੱਲ ਤਾਂ ਕਿਸੇ ਵੀ ਇਨਫੈਕਸ਼ਨ 'ਚ ਘਟਦੇ ਆ, ਜ਼ਰੂਰੀ ਨਹੀਂ ਕਿ ਡੇਂਗੂ ਕਰਕੇ, ਸਾਰਿਆਂ 'ਚ ਹੀ ਘਟਦੇ ਆ। ਠੀਕ ਹੈ ਜੀ, ਇਹ ਹੈ ਵੀ ਹੁਣ ਇਹਦਾ ਹਊਆ ਜ਼ਰੂਰ ਬਣਿਆ ਹੋਇਆ, ਵਾਇਰਲ ਜਿਹੜੇ ਜ਼ਿਆਦਾਤਰ ਕੇਸ ਆ ਰਹੇ ਆ, ਦੂਸਰੇ ਆਮ ਵਾਇਰਲ ਹੈਗੇ ਆ। ਤੇ ਜਿਹੜੇ ਪ੍ਰੂਵਡ ਡੇਂਗੂ ਕੇਸਿਸ ਆ ਉਹ ਇੰਨੇ ਜ਼ਿਆਦਾ ਨਹੀਂ ਹੈ, ਪਿਛਲੇ ਸਾਲ ਨਾਲੋਂ ਘੱਟ ਹੈ। ਲੇਕਿਨ ਫੇਰ ਵੀ ਇੱਕ ਮਰਾਲੀ ਤੋਂ ਪਿੰਡ ਚੋਂ ਆਈ ਸੀ ਰਿਪੋਰਟ, ਉੱਥੇ ਲਈ ਇੱਕ ਸਪੈਸ਼ਲ ਟੀਮ ਅਸੀਂ ਗਠਨ ਕਰਤੀ ਹੈ। ਉਹ ਸਾਰੇ ਪਿੰਡ ਦਾ ਸਰਵੇ ਕਰਨਗੇ ਔਰ ਲੋਕਾਂ ਨੂੰ ਜਿਹੜੇ ਹੈਗੇ ਆਪਣੇ ਐਫਰਟ ਦੁਬਾਰਾ ਅਸੀਂ ਕਰਾਂਗੇ ਹੋਰ ਸਮਝਾਉਣ ਲਈ, ਕਿਉਂਕਿ ਸਭ ਤੋਂ ਵੱਡੀ ਤਾਂ ਜਿਹੜਾ ਇਹਦਾ ਪ੍ਰੀਵੈਂਸ਼ਨ ਹੈਗੀ ਹੈ, ਇਹਦੀ ਰੋਕਥਾਮ ਉਹ ਤਾਂ ਹੋਏਗੀ ਜੇ ਸਾਡਾ ਜਿਹੜਾ ਹੈਗਾ ਲੋਕੀ ਅਵੇਅਰ ਹੋਣਗੇ।
ਠੀਕ ਹੈ ਜੀ, ਤੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਦਿਨੋਂ ਦਿਨ ਇਹਦੇ 'ਚ ਹੋਰ ਜਿਹੜਾ ਫਰਕ ਕਰ ਰਹੇ ਹਾਂ। ਅਗਰ ਤੁਹਾਨੂੰ ਕੋਈ ਖਾਸ ਏਰੀਆ ਲੱਗਦਾ, ਸਾਨੂੰ ਦੱਸੋ।
ਬਹੁਤ ਦੱਸੀ।
ਜੇ ਕੋਈ ਖਾਸ ਏਰੀਆ ਹੈ ਤਾਂ ਆਪਾਂ ਉਹਨਾਂ ਤੇ ਕਰਦੇ ਹਾਂ। ਪ੍ਰਧਾਨ ਜੀ ਬੈਠੇ ਨੇ, ਉਹ ਸਾਹਿਬ ਦੇਖੋ, ਇਹ ਵੀ ਕਰਨਗੇ, ਤੁਸੀਂ ਦੱਸੋ।
ਬਸੀ ਰੋਡ ਤੇ ਡੇਲੀ ਪਾਣੀ ਖੜਾ ਰਹਿੰਦਾ ਜੀ।
ਕਿੱਥੇ ਜੀ?
ਬਸੀ ਰੋਡ, ਜਿਹੜਾ ਓਲਡ ਬਸੀ ਰੋਡ ਹੈ, ਓਵਰਫਲੋ ਹੋ ਕੇ ਨਾਲੀਆਂ ਓਵਰਫਲੋ ਹੋ ਕੇ।
ਬਸੀ ਰੋਡ ਦਾ ਵੀ ਜਿਹੜਾ ਹੈਗਾ ਦੇਖਦੇ ਹਾਂ।
ਟੈਂਡਰ ਲੱਗ ਗਿਆ ਜੀ।
ਉਹਦਾ ਚੱਲ ਰਿਹਾ।
ਸੀਵਰ ਦੀ ਪ੍ਰੋਬਲਮ।
ਇੱਕ ਸਰ, ਬੱਸ ਸਟੈਂਡ ਦੀ ਪੋਜੀਸ਼ਨ ਕਿੱਥੇ ਖੜੀ ਹੈ ਜੀ ਕੰਮ ਦੀ, ਜਿਹੜਾ ਬੱਸ ਸਟੈਂਡ ਦਾ ਆਪਣੇ
ਅੱਜ ਤਾਂ ਵੈਸੇ ਡੇਂਗੂ ਤੇ ਸੀ, ਚਲੋ।
ਨਹੀਂ ਚਲੋ, ਸਵਾਲ ਤਾਂ ਸਵਾਲ ਹੀ ਹੈ ਜੀ, ਅਸੀਂ ਹੁਣ ਕਿੱਥੇ ਬੈਠੇ।
ਇਹ ਹੈ ਵੀ ਚੱਲ ਰਿਹਾ ਮੇਰੇ ਖਿਆਲ ਉੱਥੇ ਕੰਮ ਚੱਲ ਰਿਹਾ।
ਨਹੀਂ, ਬੰਦ ਪਿਆ
ਬੰਦ ਪਿਆ ਜੀ।
ਤੇ ਕੋਈ ਨਹੀਂ, ਅਗਰ ਬੰਦ ਹੈ ਤਾਂ ਆਪਾਂ ਦੇਖ ਲੈਂਦੇ ਹਾਂ, ਬੁਲਾ ਲੈਂਦੇ ਹਾਂ, ਕਿਉਂਕਿ ਜਿਹੜਾ ਬੱਸ ਸਟੈਂਡ ਦਾ ਉਹ ਸਾਈਕਲ ਸਟੈਂਡ ਦਾ ਜੀ, ਉਹ ਤਾਂ ਪੂਰਾ ਹੋ ਗਿਆ।
ਜੀ ਆਪਾਂ
ਉਹ ਵੀ ਲੈਣਾ ਯਾਰ।
ਛੱਤ ਦਾ ਜਿਹੜਾ ਹੈਗਾ ਛੱਤ।
ਚਾਰ ਦੀਵਾਰੀ ਤੇ।
ਉਹ ਆਹ ਤਿਉਹਾਰਾਂ ਕਰਕੇ ਨਾ ਲੇਬਰ ਇਹਨਾਂ ਦੀ ਸਾਰੀ
ਛੱਤ ਵੀ ਰਹਿੰਦੀ ਹੈ, ਚਾਰ ਦੀਵਾਰੀ ਵੀ ਰਹਿੰਦੀ ਹੈ ਉਹਦੀ, ਤੇ ਮੂਹਰੇ ਜਿਹੜਾ ਫਰਸ਼ ਹੈ ਸਾਰਾ ਟੁੱਟਿਆ ਪਿਆ ਜੀ।
ਕਰਦੇ ਕਰਦੇ।
ਇੱਕ ਟ੍ਰੈਫਿਕ ਲਾਈਟਾਂ ਵੀ 4 ਕੁ ਦਿਨ ਚੱਲੀਆਂ ਜੀ, ਇਹ ਮੁੜ ਕੇ ਤਾਂ।
ਉਸ ਤੋਂ ਬਾਅਦ ਸੜਕ ਬਣੀ ਹੈ, 3 ਸਾਲ ਹੋ ਗਏ, ਇੱਕ ਬਜਰੀ ਦਾ ਪੀਸ ਵੀ ਨਹੀਂ ਨਿਕਲਿਆ। ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ ਸੋਈ ਸਾਹਿਬ।
ਚੰਨੀ ਨੇ ਆਪਣੀ ਕੋਠੀ ਦੇ ਸੀਵਰੇਜ ਪਾਈ ਨਾ ਗਲੀ।
ਸਹੀ ਗੱਲ ਕਰੋ। ਏਦਾਂ ਦੀਆਂ ਗੱਲਾਂ ਨਹੀਂ ਮੈਂ ਸੁਣਨੀਆਂ।
ਬੱਸ ਸਟੈਂਡ ਦਾ ਸਿਸਟਮ ਹੈ ਜੀ।
ਦੇਖੋ ਜੀ, ਜਦੋਂ ਤੋਂ ਸਾਡੀ ਸਰਕਾਰ ਬਣੀ ਹੈ, ਤੁਸੀਂ ਦੇਖ ਲਓ, ਹਾਈਵੇ ਲਾਈਟਾਂ ਲੱਗ ਗਈਆਂ, ਕੈਮਰੇ ਲੱਗ ਗਏ, ਸੜਕਾਂ ਵਧੀਆ ਬਣ ਗਈਆਂ, ਠੀਕ ਹੈ ਜੀ, ਕਮਿਊਨਿਟੀ ਸੈਂਟਰ ਬਣ ਗਿਆ, ਪਸ਼ੂ ਹਸਪਤਾਲ, ਹੁਣ ਸੁਣੀ ਜਾਓ, ਪਸ਼ੂ ਹਸਪਤਾਲ ਬਣ ਗਿਆ, ਫਾਇਰ ਆਫਿਸ ਬਣ ਗਿਆ।
ਨਹੀਂ ਚਲੋ।
ਇਹ ਸਾਰੇ ਜਿਨ੍ਹਾਂ ਨੇ 15 ਸਾਲ ਇੱਥੇ ਮਾਫੀਏ ਚਲਾਏ ਆ, ਉਹਨਾਂ ਦੇ ਰਾਜ 'ਚ ਦੱਸ ਦਿਓ ਮੈਨੂੰ ਕੀ ਬਣਿਆ। ਅਬ ਮੈਂ ਆਪਣੇ 2.5 ਸਾਲਾਂ 'ਚ ਦੱਸ ਰਿਹਾ ਵੀ ਇੰਨੇ ਕੰਮ ਹੋਏ।
ਸਰ, ਇੱਕ ਪਸ਼ੂ ਹਸਪਤਾਲ ਦੀ ਤੁਸੀਂ ਗੱਲ ਕੀਤੀ ਹੈ, ਉਹਦਾ ਗੇਟ ਇੱਕ 8 ਫੁੱਟ ਦਾ ਇੱਧਰਲੇ ਪਾਸੇ ਜਿੱਥੇ ਟਰਾਂਸਫਾਰਮਰ ਖੜਾ, ਉਹ ਡਾਕਟਰ ਇਹ ਗੱਲ ਕਹਿੰਦਾ ਵੀ ਅਸੀਂ ਤਾਂ ਕੁੱਤੇ ਬਿੱਲਿਆਂ ਜੋਗੇ ਹੀ ਰਹਿ ਗਏ, ਵੱਡੀ ਸਰਜਰੀ ਦੇ ਅੱਗੇ ਤਾਂ ਅਸੀਂ ਹੈ ਹੀ ਨਹੀਂ, ਨਾ ਸਾਡੇ ਕੋਲ ਕੋਈ ਟਰੈਕਟਰ ਆਵੇ ਨਾ ਟਰਾਲੀ ਆਵੇ ਅੰਦਰ।
ਚਲੋ ਕੋਈ ਨਹੀਂ।
ਐਂਟਰੈਂਸ ਗੇਟ ਤੱਕ।
ਤੁਸੀਂ ਅੱਜ ਜਿਹੜੀ ਇਹ ਪ੍ਰੋਬਲਮ ਦੱਸਤੀ, ਇਹਦਾ ਵੀ ਹੱਲ ਹੋ ਜਾਏਗਾ।
ਤਾਂ ਤੁਹਾਡੇ ਧਿਆਨ ਤਾਂ ਹੀ ਲਿਆਂਦੀ ਹੈ।
ਲਿਆਉਂਦੇ ਹਾਂ, ਕੋਈ ਨਹੀਂ, ਦੇਖੋ ਕੀ ਹੈਗਾ, ਕਰ ਲਾਂਗੇ।
ਠੀਕ ਹੈ।
ਪਰ ਇਹ ਹੈ ਵੀ ਇਹ ਨਾ ਕਹੋ ਵੀ ਜਿਵੇਂ।